ਸਤਿ ਸ੍ਰੀ ਅਕਾਲ ਜੀ, ਆਪਾਂ ਖੜੇ ਹਾਂ ਅੱਜ ਮੁੱਲਾਂਪੁਰ ਮੰਡੀ ਦੇ ਵਿੱਚ, ਜ਼ਿਲ੍ਹਾ ਲੁਧਿਆਣਾ, ਤੇ ਬਾਬਾ ਜੀ ਗੁਰੂ ਦੀਆਂ ਲਾਡਲੀਆਂ ਫੌਜਾਂ ਆਈਆਂ ਨੇ ਰੋਮੀ ਪਿੰਡ ਤੋਂ। ਰੋਮੀ ਪਿੰਡ ਹੈ ਬਾਬਾ ਜੀ?
ਰੋਮੀ ਪਿੰਡ ਜੀ, ਰੋਮੀ ਪਿੰਡ।
ਕੀ ਨਾਮ ਹੈ ਬਾਬਾ ਜੀ?
ਦਲਜੀਤ ਸਿੰਘ।
ਦਲਜੀਤ ਸਿੰਘ ਬਾਬਾ ਨਿਹੰਗ ਸਿੰਘ, ਜਿਨ੍ਹਾਂ ਦੀ ਕਿ ਬਹੁਤ ਸ਼ੌਂਕ ਦੇ ਨਾਲ, ਪਿਆਰ ਦੇ ਨਾਲ ਪਾਲੀ ਹੋਈ ਪਿਓਰ ਬੀਟਲ ਬੱਕਰੀ ਰੱਖੀ ਹੋਈ ਹੈ। ਤੇ ਬਾਬਾ ਜੀ ਅੱਜ ਮੁੱਲਾਂਪੁਰ ਦੀ ਮੰਡੀ ਦੇ ਵਿੱਚ, ਬਾਬੇ ਮਿੱਠੂ ਦੀ ਮੰਡੀ ਦੇ ਵਿੱਚ ਬੱਕਰੀ ਦਿਖਾਉਣ ਆਏ ਆ। ਇਹ ਨਹੀਂ ਪਤਾ ਮੈਨੂੰ ਵੇਚਣ ਆਏ ਆ, ਉਹ ਇਹਨਾਂ ਨੂੰ ਬਾਬਾ ਜੀ ਨੂੰ ਪਤਾ ਹੈ। ਬਾਬਾ ਜੀ, ਵੇਚਣ ਆਏ ਹੋ ਕਿ ਦਿਖਾਉਣ?
ਵੇਚਣ ਆਏ।
ਅੱਛਾ, ਵੇਚਣ ਆਏ ਹੋ ਬਾਬਾ ਜੀ। ਕੈ ਦੰਦ ਹੋ ਗਈ ਬਾਬਾ ਜੀ ਇਹ?
ਇਹ ਦੰਦ ਪੂਰੇ ਹੋ ਗਈ।
ਅੱਛਾ ਜੀ, ਪੂਰੇ ਅੱਠ ਦੰਦ ਪ੍ਰੈਸ ਹੋ ਗਈ।
ਹਾਂ ਜੀ, ਹਾਂ।
ਠੀਕ ਹੈ ਜੀ। ਹਾਂ ਜੀ, ਅੱਠ ਦੰਦ ਪ੍ਰੈਸ ਆ, ਪੂਰੀ ਜਵਾਨ ਬੱਕਰੀ ਹੈ। ਤੇ ਕੈ ਸੂਏ ਦਿੱਤੇ ਬਾਬਾ ਜੀ ਨੇ?
ਇਹਨੇ ਇੱਕ ਦਿੱਤਾ, ਦੂਜੇ ਸੂਣਾ ਹੁਣ।
ਅੱਛਾ, ਦੂਜੇ ਸੂਣਾ ਇਹਨੇ। ਤੇ ਬਾਬਾ ਜੀ ਨੂੰ ਮੁੱਲ ਕੋਈ ਨਹੀਂ ਮੈਨੇ ਪੁੱਛਿਆ, ਇਹ ਨਹੀਂ ਪਤਾ ਵੀ ਕੀ ਮੰਗਦਾ ਕੀ ਨਾ। ਅਸਲ ਵਿੱਚ ਤਾਂ ਆਪਾਂ ਵੀਡੀਓ ਦੇ ਵਿੱਚ ਮੁੱਲ ਚੈਲੰਜ ਕਰਦੇ ਹੀ ਨਹੀਂ ਹੈਗੇ। ਅਸੀਂ ਬਾਬਾ ਜੀ ਦਾ ਨੰਬਰ ਪਾਵਾਂਗੇ, ਅਗਲਾ ਮੁੱਲ ਪਰਦੇ ਨਾਲ ਆਪ ਹੀ ਪੁੱਛ ਲੂ। ਸਾਨੂੰ ਕੀ ਲੋੜ ਹੈ ਜੀ ਪਰਦਾ ਪਲਮਾ ਚੱਕੇ ਤੋਂ? ਘੜੇ ਤੋਂ ਕੌਲਾ ਲਾਹਾਂਗੇ ਤਾਂ ਕੁੱਤਾ ਮੂੰਹ ਲਾ ਕੇ ਜਾਊਗਾ। ਕੀ ਲੋੜ ਹੈ ਨਾ ਲੱਸੀ ਕਹਿੰਦਾ ਪੀਤੀ ਨਾ ਛੱਡੀ, ਉਹ ਕੰਮ ਆਪਾਂ ਕਰਨਾ ਨਹੀਂ। ਬਾਬਾ ਜੀ ਦੀ ਬੱਕਰੀ ਦਾ ਮੁੱਲ ਖਰਾਬ ਨਹੀਂ ਕਰਨਾ। ਬਾਬਾ ਜੀ ਵੇਚੇ ਆਪਦੀ ਮਰਜ਼ੀ ਤੋਂ ਨਾ ਵੇਚੇ। ਤੇ ਬਾਬਾ ਜੀ ਅੱਜ ਆਏ ਨੇ ਬੱਕਰੀ ਵੇਚਣ, ਬਾਬਾ ਜੀ ਪੁੱਛ ਲਏ। ਤੇ ਬੱਕਰੀ ਤੁਹਾਨੂੰ ਮੈਂ ਤੋਰ ਫੇਰ ਕੇ ਦਿਖਾਉਣਾ, ਜਿਹੜੀ ਨੂੰ ਕਿ ਕਹਿੰਦਾ ਅਗਲਾ ਪਿਓਰ ਕੁਆਲਿਟੀ ਬੀਟਲ ਬੱਕਰੀ, ਚਮਕਦਾਰ ਬੱਕਰੀ, ਜਿਹੜੀ ਨੇ ਕਿ 20-25 ਦਿਨਾਂ ਦਾ ਸਮਾਂ ਕੱਢਣਾ ਹੈ। ਪੂਰੀ ਤਿਆਰ ਬੱਕਰੀ ਹੈ ਇਸ ਟਾਈਮ ਸਮੇਂ 'ਚ ਆਈ ਹੋਈ। ਆਹ ਦੇਖ ਸਕਦੇ ਹੋ ਵੀਡੀਓ ਰਾਹੀਂ, ਚਾਰੇ ਚੂਲੇ ਬੱਕਰੀ ਦੇ ਇਕਸਿਆਰ ਨੇ ਤੇ ਪਿੱਠ ਪੁੱਠ ਬਹੁਤ ਭਾਰੀ ਹੈ, ਪੁੜਾ ਗੈਲ ਬੱਕਰੀ ਦੇ ਬਹੁਤ। ਪਿਸ਼ਾਬ ਕਰ ਲੈਣ ਦਿਓ ਜੀ ਮਾੜਾ ਜਿਹਾ, ਰੋਕ ਦਿਓ। ਆਹ ਦੇਖ ਸਕਦੇ ਹੋ, ਛਾਤੀ ਸੀਨਾ ਪੂਰਾ ਖੁੱਲਾ ਤੇ ਪੁੜਾ ਬਹੁਤ ਚੌੜਾ ਬੱਕਰੀ ਦਾ, ਤੇ ਕੰਨ ਵੀ ਪੂਰਾ ਵਧੀਆ ਹੀ ਹੈ, ਜਿਹੋ ਜਿਹਾ ਕੰਨ ਆਮ ਖਾਸ ਹੁੰਦਾ ਹੈ, ਨਾ ਬੜਾ ਨਾ ਛੋਟਾ। ਤੇ ਸਿੰਗੀ ਸੁੰਗੀ ਵੀ ਖੁੱਲੀ ਹੈ, ਜਿਹਦੇ ਥੱਲੇ ਦੀ ਉਂਗਲਾਂ ਪੈਂਦੀਆਂ ਨੇ। ਜਿਆਦੇ ਦਬੀ ਹੋਈ ਸਿੰਗੀ ਵੀ ਕਿਸੇ ਕੰਮ ਨਹੀਂ ਹੁੰਦੀ, ਚਿਚੜੀਆਂ ਲੱਗ ਜਾਂਦੀਆਂ ਨੇ, ਹੱਥ ਪੈਂਦਾ ਨਹੀਂ। ਜਿਆਦੇ ਦਬੀ ਹੋਈ ਬੋਕ ਦੀ ਸਿੰਗੀ ਤੇ ਬੱਕਰੀ ਦੀ, ਕਿਉਂ ਗਿੱਚੀ ਦਬੀ ਰਹਿੰਦੀ ਹੈ, ਐਰ ਮੰਨਣ ਲੱਗ ਜਾਂਦੀ ਹੈ। ਜਿਹੜਾ ਅਸਲੀ ਸਟਾਰ ਪਾਲੀ ਉਹਨੂੰ ਤਾਂ ਪਤਾ ਹੈ, ਜਿਹੜਾ ਮੇਰੇ ਵਰਗਾ ਉੱਲੂ ਪਾਲੀ ਹੈ ਉਹ ਕਹਿੰਦਾ ਹਾਂ ਹਾਂ ਬੜੀ ਚੱਪੀ ਬੱਕਰੀ ਹੈ, ਉਹ ਲਿੱਸਾ ਹੋ ਜਾਂਦਾ ਹੈ।
ਲਿੱਸਾ ਹੁੰਦਾ ਪਸ਼ੂ, ਲਿੱਸਾ ਵੀ ਹੋ ਜਾਂਦਾ।
ਆ ਲੱਖੇ ਨੇ ਦਿੱਤਾ ਜਵਾਬ ਮੇਰੀ ਗੱਲ ਦਾ। ਤੇ ਬਾਈ ਇਹਦੀਆਂ ਤਾਰੀਫਾਂ ਕਰੋ ਵੀਡੀਓ ਦੇਖਣ ਵਾਲਿਓ, ਤੇ ਜੋ ਸਾਡੇ ਭਾਈ ਬੰਦ ਪੰਚਾਇਤ, ਕੋਈ ਛੋਟਾ ਬੜਾ, ਕੋਈ ਤਾਇਆ ਚਾਚਾ, ਕੋਈ ਭਾਈ ਖੜੇ, ਇੱਕ ਸਿਫਤ ਦੇਖੋ ਵੀ ਇਹਦੀ ਗਿੱਚੀ ਕਿੰਨੀ ਲੰਬੀ ਆ ਬੱਕਰੀ ਦੀ ਧੌਣ। ਇਹ ਚੀਜ਼ਾਂ ਦੇਖ ਕੇ ਬੱਕਰੀਆਂ ਲਿਆ ਕਰੋ। ਮੈਂ ਤਾਂ ਇੱਕ ਬੱਕਰੀ ਦੀ ਕੁਆਲਿਟੀ ਦੀ ਵੀਡੀਓ ਬਣਾ ਰਿਹਾ, ਨਾ ਮੈਂ ਬੱਕਰੀ ਲੈਣੀ ਨਾ ਮੈਂ ਲਵਾਂ। ਮੈਂ ਤਾਂ ਇੱਕ ਆਪਦੀ ਮਸ਼ਹੂਰੀ ਕਰਦਾ ਮੰਡੀਆਂ ਦੀ। ਜੇ ਮੰਡੀ ਜਾਊਂਗਾ ਤਾਂ ਆਟਾ ਲਿਆਉਂਗਾ।